ਜੇ ਕਰ ਲਿਆ ਇਹ ਕੰਮ ਤਾਂ ਨਹੀਂ ਲੈ ਸਕਦਾ ਤੁਹਾਡੇ ਤੋਂ ਕੋਈ ਵੀ ਟੋਲ ਟੈਕਸ, ਨਹੀਂ ਦੇਣਾ ਪਏਗਾ ਟੋਲ ਟੈਕਸ। ਲਾ ਲਓ ਇਹ ਵੱਡਾ ਜੁਗਾੜ। ਧਿਆਨ ਨਾਲ ਸੁਣੋ ਇਹ ਚਾਰ ਆਸਾਨ ਸਟੈਪਸ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਕਿ ਇਹ ਚੀਜ਼ ਜੇਕਰ ਤੁਸੀਂ ਕਰ ਲਈ ਤਾਂ ਤੁਹਾਡੇ ਤੋਂ ਕੋਈ ਟੋਲ ਨਹੀਂ ਲੈ ਸਕਦਾ। ਤੁਹਾਡੇ ਤੋਂ ਜਿਹੜੇ ਹੈ ਟੋਲ ਟੈਕਸ ਤੁਸੀਂ ਇਸ ਤੋਂ ਬਚ ਸਕਦੇ ਹੋ। ਜੇਕਰ ਇਹ ਕੰਮ ਤੁਸੀਂ ਕਰ ਲਿਆ ਤਾਂ ਤੁਹਾਡੇ ਤੋਂ ਕੋਈ ਟੋਲ ਟੈਕਸ ਨਹੀਂ ਲਏਗਾ। ਚਾਰ ਆਸਾਨ ਸਟੈਪਸ ਹੈਗੇ ਨੇ, ਤੁਹਾਨੂੰ ਦੱਸਾਂਗੇ ਕਿ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਤੁਸੀਂ ਆਪਣਾ ਪੂਰਾ ਸਫ਼ਰ ਜਿਹੜਾ ਹੈ ਤੈਅ ਕਰਨਾ ਹੈ ਤਾਂ ਕਿ ਤੁਹਾਡੇ ਜਿਹੜੇ ਪੈਸੇ ਬਚ ਸਕਣ। ਰਾਹ ਦੇ ਵਿੱਚ ਜਿਹੜੇ ਨਾਜਾਇਜ਼ ਤੁਸੀਂ ਐਸੇ ਰਸਤੇ ਚੁਣ ਲੈਂਦੇ ਹੋ ਜਿੱਥੇ ਤੁਸੀਂ ਜਾਂਦੇ ਹੋ ਤਾਂ ਟੋਲ ਟੈਕਸ ਹਮੇਸ਼ਾ ਤੁਹਾਨੂੰ ਜਿਹੜਾ ਦੇਣਾ ਪੈਂਦਾ ਹੈ। ਪੰਜਾਬ ਦੇ ਨਾਲ ਨਾਲ ਦੇਸ਼ ਦੇ ਸਾਰੇ ਸੂਬਿਆਂ ਵਿੱਚ ਟੋਲ ਪਲਾਜ਼ਿਆਂ ਦੀ ਭਰਮਾਰ ਹੋ ਗਈ ਹੈ। ਕਈ ਵਾਰ ਤਾਂ ਰਾਹ ਦੇ ਵਿੱਚ ਸੱਤ ਅੱਠ ਟੋਲ ਪਲਾਜ਼ੇ ਆ ਜਾਂਦੇ ਨੇ। ਨੈਸ਼ਨਲ ਹਾਈਵੇ ਦੇ ਉੱਤੇ ਟੋਲ ਪਲਾਜ਼ੇ ਕਾਫੀ ਟੈਕਸ ਵਸੂਲਦੇ ਨੇ। ਅਜਿਹੇ ਦੇ ਵਿੱਚ ਲੋਕ ਮਹਿੰਗੇ ਟੋਲ ਤੋਂ ਬਚਣ ਦੇ ਲਈ ਕਈ ਢੰਗ ਜਿਹੜੇ ਲੱਭਦੇ ਹੀ ਰਹਿੰਦੇ ਨੇ। ਅੱਜ ਤੁਹਾਨੂੰ ਅਸੀਂ ਅਜਿਹੇ ਢੰਗ ਬਾਰੇ ਦੱਸਦੇ ਹਾਂ ਜੋ ਬਿਲਕੁਲ ਆਸਾਨ ਤੇ ਲੀਗਲ ਵੀ ਹੈ, ਕਾਨੂੰਨੀ ਤੌਰ ਤੇ ਵੀ ਉਹ ਲੀਗਲ ਹੈ। ਦਰਅਸਲ Google Maps ਇੱਕ ਅਜਿਹਾ ਐਪ ਹੈ ਜਿਸ ਰਾਹੀਂ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਤੱਕ ਪਹੁੰਚ ਸਕਦੇ ਹੋ। ਇਸ ਦੇ ਵਿੱਚ ਇੱਕ ਫੀਚਰ ਵੀ ਹੈ ਜਿਸ ਰਾਹੀਂ ਤੁਸੀਂ ਆਸਾਨੀ ਦੇ ਨਾਲ ਆਪਣੇ ਟੋਲ ਮਨੀ ਬਚਾ ਸਕਦੇ ਹੋ। ਜੀ ਹਾਂ, ਤੁਸੀਂ ਆਪਣੀ ਅਗਲੀ ਸੜਕੀ ਯਾਤਰਾ ਤੇ ਜਾਂਦੇ ਸਮੇਂ ਯਕੀਨੀ ਤੌਰ ਤੇ ਇਸ ਫੀਚਰ ਦੀ ਵਰਤੋਂ ਕਰਕੇ ਵੇਖੋ। ਦੱਸ ਦਈਏ ਕਿ ਤੁਸੀਂ ਮੈਪ ਦੇ ਵਿੱਚ ਅਜਿਹੀ ਸੈਟਿੰਗ ਕਰ ਸਕਦੇ ਹੋ ਜਿਸ ਰਾਹੀਂ ਐਪ ਤੁਹਾਨੂੰ ਸਿਰਫ ਉਹੀ ਰਸਤਾ ਦਿਖਾਏਗਾ ਜਿਸ ਦੇ ਵਿੱਚ ਟੋਲ ਤੇ ਹਾਈਵੇ ਜਿਹੜਾ ਨਹੀਂ ਹੋਣਗੇ। ਇਸ ਦੇ ਨਾਲ ਪੈਸੇ ਦੀ ਬਚਤ ਵੀ ਹੋਵੇਗੀ। ਇਹ ਫੀਚਰ ਆਈਫੋਨ ਤੇ ਐਂਡਰੋਇਡ ਦੇ ਵਿੱਚ ਉਪਲਬਧ ਹੈ। ਆਓ ਜਾਣਦੇ ਹਾਂ ਕਿ ਇਸ ਦੀ ਵਰਤੋਂ ਕਿਵੇਂ ਕੀਤੀ ਜਾ ਸਕਦੀ ਹੈ। Google Maps ਰਾਹੀਂ ਟੋਲ ਦੇ ਉੱਤੇ ਜਿਹੜਾ ਪੈਸੇ ਨਹੀਂ ਦੇਣੇ ਪੈਣਗੇ, ਹਾਈਵੇ ਤੋਂ ਕਿਵੇਂ ਬਚਣਾ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇਹ ਚਾਰ ਆਸਾਨ ਸਟੈਪਸ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਐਪ ਨੂੰ ਡਾਊਨਲੋਡ ਕਰਨਾ ਹੈ Google Play Store ਤੋਂ ਜਾਂ ਫਿਰ App Store ਤੋਂ, ਜੋ ਕਿ ਆਈਫੋਨ ਦੇ ਵਿੱਚ ਹੁੰਦਾ ਹੈ। Google Maps download ਕਰਨਾ, ਐਪ ਨੂੰ ਖੋਲੋ ਤੇ ਸਟਾਰਟ ਤੇ ਐਂਡ ਪੁਆਇੰਟ ਐਂਟਰ ਕਰੋ, ਭਾਵ ਕਿ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ ਤਾਂ ਜਿੱਥੋਂ ਆਉਣਾ ਚਾਹੁੰਦੇ ਹੋ ਉੱਥੇ ਜਿਹੜੀਆਂ ਥਾਵਾਂ ਦੇ ਨਾਮ ਦਰਜ ਕਰੋ ਜਿੱਥੇ ਜਾਣਾ ਹੈ ਤੇ ਵਾਪਸੀ ਆਉਣ ਦੇ ਵੀ। ਤੇ ਇਸ ਤੋਂ ਬਾਅਦ ਆਈਫੋਨ ਯੂਜ਼ਰਸ ਨੂੰ ਥ੍ਰੀ ਡਾਟ ਮੈਨਿਊ ਤੇ ਟੈਪ ਕਰਨਾ ਹੋਵੇਗਾ ਜੋ ਜੋ ਕਿ ਜੋ ਹੈ ਉੱਪਰ ਸੱਜੇ ਕੋਨੇ ਵਿੱਚ ਹੁੰਦਾ ਹੈ। ਇਸ ਦੇ ਨਾਲ ਹੀ ਐਂਡਰੋਇਡ ਯੂਜ਼ਰ ਨੂੰ ਤਿੰਨ ਵਰਟੀਕਲ ਡਾਟਸ, ਸਿੱਧੀਆਂ ਜਿਹੜੀ ਡਾਟਸ ਲੱਗੀਆਂ ਹੁੰਦੀਆਂ ਨੇ, ਉਸ ਦੇ ਉੱਪਰ ਟੈਪ ਟੈਪ ਕਰਨਾ ਹੈ। ਤੇ ਤੀਸਰੀ ਗੱਲ, ਇਸ ਤੋਂ ਬਾਅਦ ਮੈਨਿਊ ਤੋਂ ਆਪਸ਼ਨ ਦੇ ਉੱਤੇ ਟੈਪ ਕਰੋ। ਇਸ ਤੋਂ ਬਾਅਦ ਅਵੋਇਡ ਟੋਲਸ, ਅਵੋਇਡ ਹਾਈਵੇ ਦੇ ਜਿਹੜੇ ਟੋਗਲ ਨੂੰ ਚਾਲੂ ਕਰੋ। ਇਸ ਤੋਂ ਬਾਅਦ ਤੁਹਾਨੂੰ ਦਿਖਾਇਆ ਗਿਆ ਰਸਤਾ ਟੋਲ ਤੇ ਹਾਈਵੇ ਤੋਂ ਬਿਨਾਂ ਹੋਵੇਗਾ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਅਜਿਹਾ ਕਰਨ ਦੇ ਨਾਲ ਪਹੁੰਚਣ ਦੇ ਸਮੇਂ ਦੇ ਵਿੱਚ ਬਦਲਾਅ ਹੋ ਸਕਦਾ ਹੈ। ਇੱਕ ਚੀਜ਼ ਤਾਂ ਤੁਹਾਨੂੰ ਜੋ ਹੈ ਉਹ ਸੈਕਰੀਫਾਈਸ ਕਰਨੀ ਪੈ ਸਕਦੀ ਹੈ ਕਿ ਸ਼ਾਇਦ ਲੰਬਾ ਰਸਤਾ ਤੈਅ ਕੀਤਾ ਜਾ ਸਕੇ, ਤਾਂ ਕਿ ਤੁਸੀਂ ਟੋਲ ਨਾ ਦੇਵੋ ਤੇ ਅਗਲੇ ਸਫ਼ਰ ਦੌਰਾਨ ਹਾਈਵੇ ਤੇ ਟੋਲ ਨੂੰ ਜਿਹੜਾ ਹਟਾ ਕੇ ਹੀ ਰਸਤਾ ਦਿਖਾਏਗਾ ਉਹ ਜਿਹੜਾ ਗੂਗਲ ਮੈਪ ਹੈਗਾ। ਹਾਲਾਂਕਿ ਜੇਕਰ ਤੁਸੀਂ ਟੋਲ ਤੇ ਹਾਈਵੇ ਦੇ ਨਾਲ ਰੂਟ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਪਰੋਕਤ ਕਦਮਾਂ ਨੂੰ ਦੁਬਾਰਾ ਅਪਣਾ ਕੇ ਵਿਕਲਪਾਂ ਨੂੰ ਟੋਗਲ ਕਰਨਾ ਹੋਵੇਗਾ। ਟੋਲ ਹਟਾਉਣ ਦੇ ਨਾਲ ਤੁਹਾਡੇ ਪੈਸੇ ਦੀ ਬਚਤ ਹੋਵੇਗੀ। ਜੇਕਰ ਇਹ ਕੰਮ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੇ ਤੋਂ ਕੋਈ ਟੈਕਸ ਲੈ ਹੀ ਨਹੀਂ ਸਕਦਾ ਟੋਲ ਦਾ, ਕਿਉਂਕਿ ਤੁਹਾਡਾ ਰਸਤਾ ਜਿਹੜਾ ਹੈ ਗੂਗਲ ਮੈਪਸ ਆਸਾਨੀ ਦੇ ਨਾਲ ਤੁਹਾਨੂੰ ਉਹੀ ਰਸਤਾ ਦਿਖਾਵੇਗਾ ਜਿੱਥੇ ਨਾ ਹੀ ਕੋਈ ਟੋਲ ਹੋਵੇਗਾ, ਨਾ ਹੀ ਕੋਈ ਹਾਈਵੇ ਹੋਵੇਗਾ। ਜੇਕਰ ਤੁਹਾਨੂੰ ਇਹ ਜਿਹੜੀ ਗੱਲ ਪਹਿਲਾਂ ਤੋਂ ਪਤਾ ਸੀ ਕਿ ਜ਼ਰੂਰ ਕਮੈਂਟਾਂ ਰਾਹੀਂ ਦੱਸੋ। ਜੇਕਰ ਹੁਣ ਨਵੀਂ ਨਵੀਂ ਤੁਹਾਨੂੰ ਇਹ ਗੱਲ ਪਤਾ ਲੱਗੀ ਹੈ ਤਾਂ ਹੋਰਾਂ ਦਾ ਵੀ ਇਸ ਦੇ ਨਾਲ ਫਾਇਦਾ ਕਰਵਾਓ, ਇਸ ਨੂੰ ਸ਼ੇਅਰ ਕਰਕੇ ਹੋਰਾਂ ਦੇ ਨਾਲ ਵੀ ਜੋ ਹੈ ਸਾਂਝਾ ਕਰੋ। ਜੇਕਰ ਕੋਈ ਤੁਹਾਡੀ ਜਾਣ ਪਛਾਣ ਵਿੱਚ ਹੈਗਾ ਜੋ ਜ਼ਿਆਦਾ ਟੋਲ ਪਲਾਜ਼ਿਆਂ ਦੇ ਉੱਪਰੋਂ ਜਿਹੜਾ ਪੈਸੇ ਆਪਣੇ ਖਰਚਦਾ ਤੇ ਉੱਥੋਂ ਦੀ ਲੰਘਣਾ ਉਹਨਾਂ ਦਾ ਜਿਹੜਾ ਰੋਜ਼ ਦਾ ਕੰਮ ਹੈ, ਰੈਗੂਲਰਲੀ ਉੱਧਰੋਂ ਦੀ ਲੰਘਦੇ ਨੇ, ਉਹਨਾਂ ਦੇ ਨਾਲ ਜ਼ਰੂਰ ਇਸ ਖਬਰ ਨੂੰ ਸ਼ੇਅਰ ਕਰਨਾ। ਜੇਕਰ ਇਹ ਤੁਹਾਡੇ ਲਈ ਫਾਇਦੇਮੰਦ ਹੈ, ਉਹ ਵੀ ਜਿਹੜੀ ਗੱਲ ਸਾਡੇ ਨਾਲ ਜ਼ਰੂਰ ਕਮੈਂਟਾਂ ਰਾਹੀਂ ਸਾਂਝੀ ਕਰਨਾ। ਇਸ ਨੂੰ ਸੇਵ ਕਰਕੇ ਰੱਖ ਲਓ, ਕਦੀ ਵੀ ਸਫ਼ਰ ਤੇ ਜਾਣ ਵੇਲੇ ਤੁਹਾਨੂੰ ਇਸ ਦੀ ਲੋੜ ਪੈ ਸਕਦੀ ਹੈ।